ਨਮਸਕਾਰ ਜੀ, ਤੁਹਾਡੇ ਵਾਸਤੇ ਇੱਕ ਅਹਿਮ ਖਬਰ ਲੈ ਕੇ ਹਾਜ਼ਰ ਹੋਇਆ ਹਾਂ। ਜੇਕਰ ਤੁਹਾਡੇ ਬੱਚੇ ਫੋਨ ਚਾਰਜ ਲਾ ਕੇ ਖੇਡਦੇ ਹਨ ਗੇਮਾਂ, ਤਾਂ ਹੋ ਜਾਓ ਸਾਵਧਾਨ। ਅੱਜ ਗੁਰਦਾਸਪੁਰ ਵਿੱਚ ਇੱਕ ਅਜਿਹੀ ਘਟਨਾ ਵਾ- ਵਾਪਰੀ ਹੈ ਕਿ ਮੋਬਾਈਲ ਦੇ ਵਿੱਚ ਮੋਬਾਈਲ ਦੇ ਉੱਪਰ ਅ, ਫੋਨ ਨਾਲ ਚਾਰਜ ਲਗਾ ਕੇ ਖੇਡਦੀ ਹੋਈ ਬੱਚੀ ਦਾ ਫੋਨ ਬਲਾਸਟ ਹੋ ਜਾਣ ਤੇ ਲੜਕੀ ਗੰਭੀਰ ਜ਼ਖਮੀ ਹੋ ਗਈ ਹੈ। ਅਮ, ਘਟਨਾ ਪਿੰਡ ਹਰਦੋ ਬਥਵਾਲਾ ਗੁਰਦਾਸਪੁਰ ਦੀ ਹੈ, ਜਿੱਥੇ ਮੋਬਾਈਲ ਫੋਨ ਦੇ ਨਾਲ ਖੇਡ ਰਹੀ ਤਿੰਨ ਸਾਲ ਦੀ ਬੱਚੀ ਅਚਾਨਕ ਚਾਰਜ ਲੱਗਾ ਮੋਬਾਈਲ ਫਟਣ ਨਾਲ ਜ਼ਖਮੀ ਹੋ ਗਈ ਹੈ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਗੁਰਦਾਸਪੁਰ ਭਰਤੀ ਕਰਵਾਇਆ ਗਿਆ ਹੈ, ਜਿਸ ਤੇ ਉਸ ਦੀ ਹਾਲਤ ਤਾਂ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ, ਪਰ ਉਹ ਉਸਦੇ ਰਿਸ਼ਤੇਦਾਰਾਂ ਵਿੱਚ ਮਨਜੀਤ ਸਿੰਘ ਅਤੇ ਹੋਰ ਰਿਸ਼ਤੇਦਾਰਾਂ ਹਰਦੋ ਬਥਵਾਲਾ ਨੇ ਦੱਸਿਆ ਹੈ ਕਿ ਇਹ ਬੱਚੀ ਘਰ ਦੇ ਵਿੱਚ ਹੀ ਅ, ਮੋਬਾਈਲ ਫੋਨ ਦੇ ਉੱਪਰ ਚਾਰਜ ਲਗਾ ਕੇ ਖੇਡਦੀ ਪਈ ਸੀ, ਤਾਂ ਅਚਾਨਕ ਮੋਬਾਈਲ ਫੋਨ ਫਟ ਗਿਆ, ਜਿਸ ਨਾਲ ਬੱਚੇ ਦੇ ਕੱਪੜਿਆਂ ਨੂੰ ਵੀ ਅੱਗ ਲੱਗ ਗਈ ਅਤੇ ਬੱਚੇ ਪੂਰਾ ਅੱਗ ਦੀ ਲਪੇਟ ਵਿੱਚ ਆ ਗਿਆ। ਤਾਂ ਤੁਰੰਤ ਇਸ ਨੂੰ ਅ, ਇਸ ਦੇ ਉੱਪਰ ਅੱਗ ਦੇ ਉੱਪਰ ਕਾਬੂ ਪਾ ਕੇ ਇਸ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਦਾਖਲ ਕਰਵਾਇਆ ਗਿਆ ਹੈ, ਜਿੱਥੇ ਡਾਕਟਰਾਂ ਨੇ ਫਸਟ ਏਡ ਦਿੱਤੀ ਹੈ ਅਤੇ ਬੱਚੇ ਦਾ ਇਲਾਜ ਚੱਲ ਰਿਹਾ ਹੈ। ਪਰ ਦੋਸਤੋ, ਕਿਤੇ ਨਾ ਕਿਤੇ ਅਸੀਂ ਲਾਪਰਵਾਹੀ ਜ਼ਰੂਰ ਕਰਦੇ ਹਾਂ ਕਿ ਬੱਚਿਆਂ ਨੂੰ ਹੱਥ ਦੇ ਵਿੱਚ ਮੋਬਾਈਲ ਫੋਨ ਦੇ ਦਿੰਦੇ ਹਾਂ ਅਤੇ ਬੱਚੇ ਮੋਬਾਈਲ ਫੋਨ ਚਾਰਜ 'ਤੇ ਲਗਾ ਕੇ ਖੇਡਦੇ ਰਹਿੰਦੇ ਹਨ। ਜੋ ਅਜਿਹੀ ਘਟਨਾ ਵਾਪਰੀ ਹੈ, ਤੁਹਾਨੂੰ ਸੁਣਾਉਂਦੇ ਹਾਂ ਕਿ ਕਿੰਨਾ ਜ਼ਬਰਦਸਤ ਘਟਨਾ ਸੀ ਅਤੇ ਮੋਬਾਈਲ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ ਕਿ ਕਿੰਨੀਆਂ ਜ਼ਬਰਦਸਤ ਤਸਵੀਰਾਂ ਸਨ ਜਦੋਂ ਇਹ ਮੋਬਾਈਲ ਫਟਿਆ ਹੈ। ਤਾਂ ਤਿੰਨ ਸਾਲ ਦਾ ਬੱਚਾ ਸੀ ਜੋ ਇਹ ਅ, ਲਪੇਟ ਵਿੱਚ ਆਇਆ ਹੈ। ਤਾਂ ਆਓ ਤੁਹਾਨੂੰ ਸੁਣਾਉਂਦੇ ਹਾਂ ਪਰਿਵਾਰ ਦੀ ਜ਼ੁਬਾਨੀ ਕਿ ਕਿਵੇਂ ਇਹ ਘਟਨਾ ਵਾਪਰੀ ਹੈ, ਪਰ ਉਸ ਤੋਂ ਪਹਿਲਾਂ ਤੁਸੀਂ ਸਾਵਧਾਨ ਹੋ ਜਾਓ।
ਹਾਂਜੀ, ਇਹ ਫੋਨ ਚਲਾਉਣ ਡੇ ਸੀ ਵਿਹੜੇ ਬਹਿ ਕੇ, ਗੁੜੀਆ ਮੰਜੇ ਤੇ ਬਹਿ ਕੇ, ਤੇ ਉਹ ਹੱਥ 'ਚ ਹੀ ਪਾਟ ਗਿਆ ਤੇ ਅੱਗ ਲੱਗ ਗਈ ਤੇ ਮ- ਨਾਲ ਹੀ ਮੰਜਾ ਸੜ ਗਿਆ, ਨਾਲ ਹੀ ਕੱਪੜੇ ਸੜ ਗਏ, ਸਾਰੇ ਘਰ 'ਚ ਧੂੰਆਂ ਹੀ ਧੂੰਆਂ ਹੋ ਗਿਆ।
ਕਦੋਂ ਦੀ ਗੱਲ ਹੈ?
ਇਹ ਸਾਢੇ ਕੁ ਦਸ ਵਜੇ ਦੀ ਗੱਲ ਹੈ ਸਵੇਰ ਦੀ, ਹਾਂਜੀ, ਅੱਜ ਦੀ।
ਉਮਰ ਕਿੰਨੀ ਕੁ ਬੱਚੇ ਦੀ?
ਤਿੰਨ ਸਾਲ ਦੀ।
ਰੈਗੂਲਰ ਬੱਚਾ ਪਹਿਲਾਂ ਵੀ ਫੋਨ ਚਲਾਉਂਦਾ ਸੀ ਜਾਂ?
ਨਹੀਂ, ਅੱਗੇ ਵੀ ਚਲਾਉਂਦੀ ਸੀ, ਪਰ ਉੱਦਾਂ ਖੇਡਣ ਡੇ ਦੀ ਸੀ ਤੇ ਇਹਨਾਂ ਨੇ ਖੇਡਣ ਦੇ ਫੜਾ ਦਿੱਤਾ ਵੀ ਚੱਲ ਹੁਣ ਵੀ ਖੇਡੇ ਲੱਗ ਜੇ। ਜਿਸ ਤਰ੍ਹਾਂ ਬੱਚੇ ਅੱਗੇ ਵੀ ਤਾਂ ਆਮ ਚਲਾਉਂਦੇ ਹੀ ਆ, ਹਰ ਬੱਚਾ ਚਲਾਉਂਦਾ ਹੈ, ਤੇ ਇਸ ਤਰ੍ਹਾਂ ਹੀ ਇਹਨੂੰ ਵੀ ਫੜਾ ਦਿੱਤਾ ਵੀ ਕਿਹੜਾ ਅੱਜ ਨਵਾਂ ਫੜਿਆ ਸੀ, ਅੱਗੇ ਵੀ ਫੜਦੀ ਸੀ। ਤੇ ਉਹ ਚਲਾਉਂਦੇ ਚਲਾਉਂਦੇ ਕੱਪੜਿਆਂ ਸਮੇਤ ਹੀ ਅੱਗ ਲੱਗ ਗਈ, ਧੂੰਆਂ ਨਿਕਲ ਗਿਆ ਤੇ ਬੈਟਰੀ ਜਿਹੜੀ ਉਹ।
ਤੇ ਬੱਚੇ ਨੂੰ ਐਂਬੂਲੈਂਸ ਬੁਲਾਈ ਗਈ, ਹਸਪਤਾਲ ਕਿਵੇਂ ਲਿਆਂਦਾ?
ਨਹੀਂ ਨਹੀਂ, ਚੁੱਕ ਕੇ ਲਿਆਂਦਾ ਫਿਰ ਵੀ ਲਾ ਲਏ ਉਹਨਾਂ ਘਰੇ ਕੱਪੜੇ ਕੁਪੜੇ ਲਾਹ ਤੇ ਤੇ ਇੱਥੇ ਲੈ ਆਂਦਾ ਤੇ ਐਮਰਜੈਂਸੀ ਦਾਖਲ ਕਰਾ ਤਾ।
ਕੀ ਕਹਿਣਾ ਡਾਕਟਰਾਂ ਨੂੰ?
ਡਾਕਟਰ ਹੁਣ ਇਲਾਜ ਕਰਨ ਡੇ ਆ।
ਕੀ ਨਾਂ ਜੀ?
ਸੁਨੀਲ ਜੀ।
ਇਹ ਕਿੱਥੋਂ ਦਾ ਬੱਚਾ ਜਿਹਨਾਂ ਨਾਲ ਘਟਨਾ ਹੋਈ ਸਾਰੀ?
ਬੱਚਾ ਹਰਦੋ ਬਥਵਾਲੇ ਦਾ ਜੀ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਤਿੰਨ ਸਾਲ ਹੈ ਜੀ।
ਕੀ ਘਟਨਾ ਹੋਈ ਤੇ?
ਘਟਨਾ ਜੀ, ਮੋਬਾਇਲ ਫੋਨ ਚਲਾਉਂਦੀ ਪਈ ਸੀ ਤੇ ਉਹ ਬਲਾਸਟ ਹੋ ਗਿਆ।
ਕਦੋਂ ਦੀ ਘਟਨਾ ਹੈ?
ਇਹ ਸਵੇਰ ਦੀ ਗੱਲ, ਸਾਢੇ ਦਸ ਦੀ।
ਫੋਨ ਕਿਹੜਾ ਜੀ?
ਫੋਨ ਵੀਵੋ ਦਾ ਫੋਨ। ਹਾਂਜੀ।
ਫਿਰ ਕਿਵੇਂ ਇਹਨੂੰ ਇਸ ਹਸਪਤਾਲ ਕਿਵੇਂ ਲਿਆਂਦਾ ਗਿਆ?
ਹਸਪਤਾਲ ਫਿਰ ਜਲਦਬਾਜ਼ੀ ਦੇ ਵਿੱਚ ਮੋਟਰਸਾਈਕਲ ਤੇ ਲੈ ਕੇ ਆਏ ਫਿਰ ਇਹਨਾਂ ਨੂੰ।
ਮੋਟਰਸਾਈਕਲ ਤੇ।
ਹਾਂਜੀ।
ਕੀ ਕੰਡੀਸ਼ਨ ਹੈ ਬੱਚੇ ਦੀ ਹੁਣ?
ਬਹੁਤ ਜ਼ਿਆਦਾ ਮਤਲਬ ਹਾਲਾਤ ਬੱਚੇ ਦਾ ਬਹੁਤ ਮੁਸ਼ਕਲ, ਬਹੁਤ ਮੁਸ਼ਕਲ ਲਿਆਂਦਾ ਬੱਚੇ ਨੂੰ।
ਉਹਨਾਂ ਦੇ ਨਾ ਗੋਡਿਆਂ ਤੋਂ ਧਰ ਕੇ ਪੱਟਾਂ ਤੱਕ ਨਾ, ਬਾਥਰੂਮ ਪੋਟੀ ਵਾਲਾ ਥਾਂ ਸਾਰਾ ਹੀ ਸੜ ਗਿਆ।
ਕੀ ਕਹਿਣਾ ਡਾਕਟਰ ਦਾ?
ਡਾਕਟਰ ਇਲਾਜ ਕਰਦੇ ਪਏ ਆ ਜੀ।
ਇਲਾਜ ਕਰ।
ਹਾਂਜੀ।
ਹਾਂਜੀ, ਇਲਾਜ।
ਕਿਦੋਂ ਕੁ ਦਾ ਲਿਆਂਦਾ ਗਿਆ ਇਹਨੂੰ ਹਸਪਤਾਲ?
ਇਹਨਾਂ ਨੂੰ ਸਵੇਰੇ ਸਾਢੇ ਕੁ ਗਿਆਰਾਂ ਵਜੇ ਤੱਕ ਲਿਆਂਦਾ। ਬੱਚਾ ਮੇਰੇ ਛੋਟੇ ਭਰਾ ਦੀ ਬੇਟੀ ਹੈ।
ਭਤੀਜੀ ਹੈ।
ਹਾਂਜੀ।
ਹਾਂਜੀ।
ਫੋਨ ਪਹਿਲਾਂ ਵੀ ਚਲਾਉਂਦੇ ਰਹੇ ਜਾਂ ਤੇ ਇਹ ਇਹ ਘਟਨਾ ਹੋ ਗਈ ਯਕਦਮ?
ਹਾਂਜੀ ਹਾਂਜੀ, ਪਹਿਲਾਂ ਵੀ ਚਲਾਉਂਦੇ ਰਹੇ। ਹਾਂਜੀ।
ਸਾਡੇ ਕੋਲ ਇੱਕ ਦੋ ਸਾਲ ਦੀ ਅਹ, ਬੇਟੀ ਗੁੜੀਆ ਆਈ ਹੈ। ਉਹ ਮੋਬਾਈਲ ਦੇ ਨਾਲ ਖੇਡ ਰਹੀ ਸੀ ਜਾਂ ਮੋਬਾਈਲ ਦੇ ਨਾਲ ਕੁਝ ਵੀਡੀਓਜ਼ ਵਗੈਰਾ ਦੇਖ ਰਹੀ ਸੀ ਜਾਂ ਪੇਰੈਂਟਸ ਨੇ ਉਹ ਮੋਬਾਈਲ ਉਹਨੂੰ ਦਿੱਤਾ। ਉਹਦੇ ਮੋਬਾਈਲ ਦੀ ਬੈਟਰੀ ਫਟ ਗਈ, ਉਹਦੇ ਨਾਲ ਉਹਦਾ ਅਹ, ਨੀਚੇ lower abdomen and perineal region ਜਿਹੜਾ ਵਾ, ਜਿਹਨੂੰ ਆਪਾਂ ਥਾਈਜ਼ ਕਹਿ ਦਿੰਦੇ ਆ ਨੀਚੇ, ਉਹ ਸਾਰਾ ਬਰਨ ਹੋ ਗਿਆ। ਫਸਟ ਡਿਗਰੀ ਬਰਨ ਦੇ ਨਾਲ ਉਹਨੂੰ ਐਡਮਿਟ ਕੀਤਾ ਵਾ ਆਪਾਂ, ਫਸਟ ਏਡ ਉਹਨੂੰ ਦੇ ਦਿੱਤੀ ਗਈ ਹੈ। ਪੇਸ਼ੈਂਟ ਹੁਣ ਸਟੇਬਲ ਕੰਡੀਸ਼ਨ 'ਚ ਹੈਗਾ, ਬਟ ਅਜੇ ਵੀ ਆਪਾਂ ਅੰਡਰ ਆਬਜ਼ਰਵੇਸ਼ਨ ਰੱਖਿਆ ਹੋਇਆ ਹੈ। ਵਿਦਇਨ twenty four hours ਉਹਦਾ ਅੱਗੇ ਪਤਾ ਲੱਗੇਗਾ ਵਿਦ ਇਨਵੈਸਟੀਗੇਸ਼ਨਸ ਦੇ ਨਾਲ। ਅਹ ਫਿਲਹਾਲ ਜਿਹੜੀ ਹੈ ਪੇਸ਼ੈਂਟ ਸਟੇਬਲ ਕੰਡੀਸ਼ਨ 'ਚ ਹੈਗੀ।
ਸਰ, ਮੋਬਾਈਲ ਫਟਣ ਨਾਲ ਹੀ ਹੋਇਆ ਸੀ?
ਹਾਂਜੀ ਹਾਂਜੀ, ਮੋਬਾਈਲ ਜੋ ਹਿਸਟਰੀ ਦਿੱਤੀ ਹੈ ਪੇਸ਼ੈਂਟ ਨੇ ਕਿ ਮੋਬਾਈਲ ਦੇ ਨਾਲ ਬੱਚੀ ਖੇਡ ਰਹੀ ਸੀ ਜਾਂ ਵੀਡੀਓਜ਼ ਦੇਖ ਰਹੀ ਸੀ, ਉਹ ਮੋਬਾਈਲ ਫਟ ਗਿਆ ਤੇ ਉਹਦੀ ਬੈਟਰੀ ਸ਼ਾਇਦ ਉਹ ਫਟ ਗਈ ਤੇ ਉਹਦੇ ਕਰਕੇ ਜਿਹੜੀ ਆ ਉਹ ਫਾਇਰ ਜਿਹੜੀ ਆ ਅੱਗ ਆਲੇ ਦੁਆਲੇ ਲੱਗ ਗਈ, ਉਹਦੇ ਕੱਪੜੇ ਵੀ ਉਹਦੇ ਜਿਹੜੇ ਆ ਉਹ ਜਲ ਗਏ ਉਹਦੇ ਨਾਲ।
ਵੈਸੇ ਕੰਡੀਸ਼ਨ ਠੀਕ?
ਹੁਣ ਪੇਸ਼ੈਂਟ ਸਟੇਬਲ ਹੈਗੀ।
ਤਾਂ ਸੁਣਿਆ ਤੁਸੀਂ, ਤਿੰਨ ਸਾਲ ਦੀ ਬੱਚੀ ਔਰ ਇਹ ਮੋਬਾਈਲ ਹੈ ਜਿਸ ਨੂੰ ਚਾਰਜ ਉੱਪਰ ਲਗਾ ਕੇ ਇਹ ਲੜਕੀ ਗੇਮ ਖੇਲ ਰਹੀ ਸੀ, ਤਾਂ ਅਚਾਨਕ ਇਹ ਮੋਬਾਈਲ ਬਲਾਸਟ ਕਰ ਜਾਂਦਾ ਹੈ, ਜਿਸ ਤੇ ਉਹ ਕੱਪੜਿਆਂ ਨੂੰ ਵੀ ਅੱਗ ਲੱਗ ਜਾਂਦੀ ਹੈ ਤੇ ਆਸ-ਪਾਸ ਵੀ ਜਦੋਂ ਅੱਗ ਲੱਗਣ ਦੀ ਘਟਨਾ ਵਾਪਰਦੀ ਹੈ ਤਾਂ ਅ, ਪਰਿਵਾਰਕ ਮੈਂਬਰਾਂ ਨੇ ਤੁਰੰਤ ਅੱਗ ਤੇ ਕਾਬੂ ਪਾਇਆ, ਬੱਚੇ ਦੇ ਕੱਪੜਿਆਂ ਤੇ ਆ- ਅੱਗ ਅੱਗ ਤੇ ਕਾਬੂ ਪਾਇਆ ਤੇ ਉਸ ਨੂੰ ਤੁਰੰਤ ਸਿਵਲ ਹਸਪਤਾਲ ਗੁਰਦਾਸਪੁਰ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰ ਉਸ ਦਾ ਇਲਾਜ ਕਰ ਰਹੇ ਹਨ। ਪਰ ਲੜਕੀ ਦੀ ਹਾਲਤ ਲੜਕੀ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ ਜਿੱਥੇ। ਪਰ ਅਜਿਹੀ ਘਟਨਾ ਤੁਹਾਡੇ ਨਾਲ ਨਾ ਵਾਪਰੇ, ਆਪਣੇ ਬੱਚਿਆਂ ਨੂੰ ਹੱਥਾਂ ਵਿੱਚ ਮੋਬਾਈਲ ਨਾ ਦਿਓ, ਖਾਸ ਕਰ ਚਾਰਜ ਲਗਾ ਕੇ, ਤਾਂ ਕਿ ਬੱਚੇ ਘਟ ਅ, ਦੁਰਘਟਨਾ ਦਾ ਸ਼ਿਕਾਰ ਨਾ ਹੋ ਜਾਣ। ਅੱਜ ਇਹਨਾਂ ਨਾਲ ਹੋਇਆ ਹੈ, ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦਾ ਹੈ। ਤਾਂ ਸਾਵਧਾਨ ਰਹਿਣ ਵਿੱਚ ਹੀ ਸਭ ਅ, ਅਸੀਂ ਬਚਾਅ ਕਰ ਸਕਦੇ ਹਾਂ। ਹੋ ਸਕਦਾ ਤੇ ਆਪਣੇ ਬੱਚਿਆਂ ਦੇ ਹੱਥਾਂ ਵਿੱਚ ਮੋਬਾਈਲ ਫੋਨ ਨਾ ਦਿਓ। ਤਾਂ ਦੇਖਦੇ ਰਹੋ INSAF TV. ਕੈਮਰਾਮੈਨ ਰਾਹੁਲ ਦੇ ਨਾਲ ਬਿਊਰੋ ਦੀਪਕ ਸੈਣੀ ਦੀ ਖਾਸ ਰਿਪੋਰਟ।